ਹਰਿਆਲੀ ਕਲੱਬ ਪਿੰਡ ਪੱਖੋਵਾਲ ਦੇ ਵੱਲੋਂ ਜੋ ਇੱਕ ਚੰਗੀ ਸ਼ੁਰੂਆਤ ਕਰੀ ਆ ਰੁੱਖ ਲਾਉਣ ਦੀ ਪਿੰਡ ਦੇ ਵਿੱਚ, ਉਹਦਾ ਜੀ ਅੱਜ ਆਪਾਂ ਜਿਹੜੇ ਨੇ ਟੋਏ ਤਾਂ ਕਈ ਦਿਨ ਤੋਂ ਕੱਢ ਲਏ ਸੀਗੇ ਜਿਹੜੇ ਜਿਨ੍ਹਾਂ ਵਿੱਚ ਆਪਾਂ ਰੁੱਖ ਲਾਉਣੇ ਨੇ, ਤੇ ਉਹਦੇ ਵਿੱਚ ਰੇਹ ਜਿਹੜਾ ਰਲਾ ਕੇ ਖਾਦ ਪਾ ਕੇ ਆਪਾਂ ਵਧੀਆ ਪ੍ਰੋਸੈਸ ਦੇ ਨਾਲ ਉਹ ਲਾਉਣੇ ਨੇ ਰੁੱਖ। ਤੇ ਲੋੜ ਸੀਗੀ ਅੱਜ ਆਪਾਂ ਨੂੰ ਜਿਹੜੀ ਪਾਈਪ ਦੀ, ਕਿਉਂਕਿ ਪਾਣੀ ਜਿਹੜਾ ਪਾਉਣਾ ਉਹ ਸਕੂਲ ਦੇ ਵਿੱਚੋਂ ਲਾਉਣਾ ਜੀ ਆਪਾਂ, ਉਹ ਸਕੂਲ ਦੇ ਵਿੱਚ ਸਮਰਸੀਬਲ ਪੰਪ ਤੋਂ ਪਾਣੀ ਲਾਉਣ ਦੇ ਲਈ ਆਪਾਂ ਨੂੰ ਪਾਈਪ ਦੀਆਂ ਅਸੀਂ ਗੱਲਾਂ ਹੀ ਕਰ ਰਹੇ ਸੀ ਹਲੇ ਵੀ ਆਪਾਂ ਨੂੰ ਪਾਈਪ ਦੀ ਜ਼ਰੂਰਤ ਪਊਗੀ। ਜਾਨੂੰ ਸਾਡੇ ਪ੍ਰਧਾਨ ਜੀਆਂ ਨੇ, ਸਤਿਕਾਰਯੋਗ ਸਾਡੇ ਸਰਦਾਰ ਅਜਮੇਰ ਸਿੰਘ ਜੀਆਂ ਨੇ ਸਾਨੂੰ ਦੱਸਿਆ ਵੀ ਨਹੀਂ, ਅਸੀਂ ਹਲੇ ਬੈਠੇ ਗੱਲਾਂ ਕਰਦੇ ਹਾਂ ਜਦੀ ਨਵੀਂ ਪਾਈਪ ਸੌ ਫੁੱਟ ਇਹ ਲੈ ਜਾਂਦੀ ਜੀ, ਪੰਜਾਹ ਫੁੱਟ ਪਾਈਪ ਪਹਿਲਾਂ ਲਿਆਂਦੀ ਸੀਗੀ। ਤੇ ਕਹਿਣ ਤੋਂ ਭਾਵ ਇਹ ਆ ਵੀ ਜਿਨ੍ਹਾਂ ਨੂੰ ਦਰਦ ਹੁੰਦਾ ਜੀ, ਮਤਲਬ ਉਹ ਇਹ ਆ ਵੀ ਉਹ ਇਹ ਨਹੀਂ ਫਿਰ ਦੇਖਦੇ, ਸੇਵਾ ਕਰਨ ਲੱਗੇ ਵੀ ਉਸੇ ਟਾਈਮ ਹੀ ਚੀਜ਼ ਸਾਨੂੰ ਹਾਜ਼ਰ ਕਰਤੀ। ਜੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਸਾਡੇ ਤੇ ਮਿਹਰ ਰੱਖੇ ਤਾਂ ਉਹ ਦਿਨ ਦੂਰ ਨਹੀਂ ਹੋਊਗਾ ਜਦੋਂ ਆਪਣਾ ਪ- ਪਿੰਡ ਪੱਖੋਵਾਲ ਜਿਹੜਾ ਪੂਰਾ ਹਰਿਆ ਭਰਿਆ ਬਣ ਜਾਊਗਾ ਜੀ ਤੁਹਾਡੇ ਸਹਿਯੋਗ ਦੇ ਨਾਲ, ਕਿਉਂਕਿ ਜਿੰਨੇ ਵੀ ਤੁਸੀਂ ਮੈਂਬਰ ਸਾਹਿਬਾਨ ਆਪਣੇ ਗਰੁੱਪ 'ਚ ਜੁੜੇ ਹੋ, ਕਲੱਬ ਨਾਲ ਜੁੜੇ ਹੋ, ਇਹ ਸਾਰਿਆਂ ਦਾ ਹੀ ਸਹਿਯੋਗ ਆ, ਕਿਉਂਕਿ ਤੁਹਾਡਾ ਥਾਪੜਾ ਸਾਡੇ ਤੇ। ਇਹ ਨਹੀਂ ਹੁੰਦਾ ਵੀ ਅਸੀਂ ਟਾਈਮ ਦੇ ਰਹੇ ਹਾਂ। ਅੱਜ ਹੁਣ ਅਸੀਂ ਸਵੇਰ ਦੇ ਚਲੋ ਪੰਜ ਸੱਤ ਜਾਣੇ, ਆਸੂ ਬੈਠਾ ਮੁੰਡਾ ਆਪਣਾ ਤੇ ਵਿਕਾਸ ਜੀ ਬੈਠੇ, ਅਜਮੇਰ ਜੀ, ਦੀਪਾ ਡਾਕਟਰ ਜੀ, ਅਸੀਂ ਪੰਜ ਸੱਤ ਜਾਣੇ ਸਵੇਰ ਦੇ ਲੱਗੇ ਹੋਏ ਹਾਂ, ਪਰ ਅਸੀਂ ਤੁਹਾਡੇ ਥਾਪੜੇ ਦੇ ਨਾਲ ਲੱਗੇ ਹਾਂ, ਕਿਉਂਕਿ ਜਿਸ ਦਿਨ ਆਪਾਂ ਇਹ ਸ਼ੁਰੂ ਕਰਿਆ ਸੀ ਕੰਮ, ਜਿੰਨੇ ਵੀ ਭਰਾਵਾਂ ਦੇ ਨਾਲ ਗੱਲ ਹੋਈ ਸਾਰਿਆਂ ਨੇ ਸਾਨੂੰ ਬਹੁਤ ਹੀ ਵਧੀਆ ਮਤਲਬ ਹੌਸਲਾ ਦਿੱਤਾ। ਤੇ ਮੈਂ ਜ਼ਿਕਰ ਵੀ ਕਰ ਦਿੰਦਾ, ਕੋਈ ਨਾਂ ਰਹਿ ਨਾ ਜਾਵੇ, ਜਿਵੇਂ ਸਾਡੇ ਸਤਿਕਾਰਯੋਗ ਰਾਜ ਕਮਲ ਜੀ ਵੀਰ ਨੇ ਗਰੇਵਾਲ ਸਾਹਿਬ, ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਵੀ ਬਹੁਤ ਵਧੀਆ ਕੰਮ ਆ। ਬਾਕੀ ਸਾਡੇ ਇੰਦਰਜੀਤ ਮਾਸਟਰ ਜੀ, ਆਪਣੇ ਚਰਨਜੀਤ ਵੀਰ, ਹੋਰ ਜਿੰਨੇ ਵੀ ਭਰਾ ਨੇ, ਸਾਰਿਆਂ ਨੇ ਸਾਨੂੰ ਇਹੀ ਗੱਲ ਕਹੀ, ਕਹਿੰਦੇ ਯਾਰ ਬਹੁਤ ਵਧੀਆ ਇਹ ਕੰਮ ਆ ਵੀ ਆਪਾਂ ਇਕੱਠੇ ਹੋ ਕੇ ਕਰਾਂਗੇ। ਤੇ ਹੁਣ ਤੁਹਾਨੂੰ ਬੇਨਤੀ ਆ ਭਰਾਵੋ ਵੀ ਤੁਸੀਂ ਵੀ ਥੋੜਾ ਥੋੜਾ ਟਾਈਮ ਆ ਜਿਹੜਾ ਸਮਾਂ ਉਹ ਹੁਣ ਦੇਵੋ ਤਾਂ ਕਿ ਆਪਾਂ ਜਿਹੜੀ ਸ਼ੁਰੂਆਤ ਕਰਨ ਲੱਗੇ ਆ। ਤੇ ਬਾਕੀ ਜੀ ਵਿਕਾਸ ਜੀ, ਜਿੰਨੇ ਆਪਣਾ ਉਹ ਰੁੱਖ ਲਾਉਣੇ ਨੇ ਉਹ ਜਾਣਕਾਰੀ ਤੁਸੀਂ ਪਹਿਲਾਂ ਦੱਸ ਦਿਓ ਗਰੁੱਪ ਦੇ ਵਿੱਚ, ਤਾਂ ਕਿ ਉਸ ਦਿਨ ਆਪਣੇ ਵੱਧ ਤੋਂ ਵੱਧ ਭਰਾ ਤੁਸੀਂ ਪਹੁੰਚਿਓ ਜਿੱਦਣ ਆਪਾਂ ਸ਼ੁਰੂਆਤ ਕਰਨੀ ਹੈ ਜੀ। ਠੀਕ ਹੈ ਜੀ ਪ੍ਰਧਾਨ ਜੀ?
ਹਾਂਜੀ, ਠੀਕ ਹੈ।
ਧੰਨਵਾਦ ਜੀ ਸਾਰਿਆਂ ਦਾ। ਤੇ ਬਾਕੀ ਅੱਜ ਹੁਣ ਅਸੀਂ ਕੋਲ ਲੱਗੇ ਹੋਏ ਆ ਕੰਮ ਕਰਨ, ਅਗਲੀ ਅਪਡੇਟ ਅਸੀਂ ਫੇਰ ਦੇ ਦੇਵਾਂਗੇ ਗਰੁੱਪ 'ਚ।